ਇਹ ਹੈ ਜੀ Saini Dragon Fruit Farm ਦਾ ਵਿਊ, ਤੇ ਲਗਭਗ ਸਾਰੇ ਬੂਟੇ ਇਸ ਵਾਰੀ ਫਰੂਟਿੰਗ ਦੇ ਵਿੱਚ ਨੇ। ਤੇ ਚਲੋ ਸਾਡੀ ਮਿਹਨਤ ਦੇ ਹਿਸਾਬ ਨਾਲ ਜਿੰਨਾ ਕੁ ਫਰੂਟ ਪੌਦਾ ਹੋਲਡ ਕਰ ਸਕਿਆ ਸੀਗਾ, ਪੌਦੇ ਨੇ ਹੋਲਡ ਕੀਤਾ ਹੋਇਆ। ਤੇ ਬਰਸਾਤ ਦੇ ਹੀ ਟਾਈਮ ਦੇ ਵਿੱਚ ਇਸ ਤਰ੍ਹਾਂ ਸਫਾਈ ਹੋਣੀ ਜ਼ਰੂਰੀ ਹੈ, ਤੇ ਕਿਉਂਕਿ ਬੂਟਾ ਫਰੂਟਿੰਗ 'ਤੇ ਹੁੰਦਾ, ਦੂਸਰਾ ਬੂਟੇ ਨੂੰ ਜਿਹੜੀ ਤਾਕਤ ਵੀ ਜ਼ਿਆਦਾ ਚਾਹੀਦੀ ਹੁੰਦੀ ਹੈ। ਜੇ ਨਦੀਨ ਵਗੈਰਾ ਹੋਣ ਤੇ ਬੂਟੇ ਦਾ ਜ਼ੋਰ ਵੱਧ ਲੱਗਦਾ ਹੈ, ਤਾਂ ਬੂਟੇ ਨੂੰ ਖੁਰਾਕ ਵੀ ਘੱਟ ਮਿਲਦੀ ਹੈਗੀ, ਤੇ ਜਿੱਥੇ ਕਿਤੇ ਨਾ ਕਿਤੇ ਸਾਨੂੰ ਫਿਰ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪੈਂਦਾ ਹੈਗਾ। ਤੇ ਸਾਫ਼ ਸਫਾਈ ਜਿਸ ਤਰ੍ਹਾਂ ਇਹ ਦੇਖੋ, ਲਗਭਗ ਬਰਸਾਤਾਂ ਆਉਂਦੇ ਹੀ ਇਸ ਤਰ੍ਹਾਂ ਦੇ ਬੈੱਡ ਜ਼ਰੂਰ ਬਣਾ ਦੇਣੇ ਚਾਹੀਦੇ, ਕਿਉਂਕਿ ਮੀਂਹ ਘੱਟ ਵੱਧ ਪੈਣ ਦੇ ਨਾਲ, ਤੇ ਜਿਸ ਤਰ੍ਹਾਂ ਦੇਖੋ ਅਸੀਂ ਬੈੱਡ ਬਣਾਏ ਵੀ ਸੀ, ਤੇ ਇਸ ਤਰ੍ਹਾਂ ਜੜ੍ਹਾਂ ਨੰਗੀਆਂ ਹੋ ਜਾਂਦੀਆਂ ਨੇ, ਤੇ ਜੜ੍ਹਾਂ ਨੰਗੀਆਂ ਹੋਣ ਦੇ ਨਾਲ ਫਿਰ ਬੂਟਾ ਕਿਤੇ ਨਾ ਕਿਤੇ ਸਟ੍ਰੈਸ ਦੇ ਵਿੱਚ ਜਾਂਦਾ ਹੈਗਾ। ਠੀਕ ਹੈ ਜੀ, ਕਿਉਂਕਿ ਸਾਫ਼ ਸਫਾਈ ਔਰ ਇਹੀ ਛੋਟੀਆਂ ਛੋਟੀਆਂ ਗੱਲਾਂ ਦੇ ਨਾਲ ਹੀ ਜਿਹੜਾ ਸਾਡਾ ਬਾਗ ਹੈਗਾ ਵਾ ਕਾਮਯਾਬ ਹੁੰਦਾ ਹੈਗਾ। ਤੇ ਅਸੀਂ ਕੋਸ਼ਿਸ਼ ਕਰੀਦੀ ਹੈ ਇਹ ਛੋਟੀਆਂ ਛੋਟੀਆਂ ਚੀਜ਼ਾਂ ਨੂੰ ਵੀ ਅਸੀਂ ਨੋਟ ਕਰਦੇ ਰਹੀਏ ਔਰ ਇਹਨਾਂ ਨੂੰ ਅਸੀਂ ਵਧੀਆ ਤਰੀਕੇ ਨਾਲ ਹੈਂਡਲ ਕਰੀਏ। ਠੀਕ ਹੈ ਜੀ। ਔਰ ਆਹ ਸਾਨੂੰ ਪ੍ਰੋਬਲਮ ਚਲੋ ਆਈ ਰਹੀ ਆ, ਕਿਉਂਕਿ ਇਹ ਕਹਿੰਦੇ ਇੱਕ ਪੌਦਾ ਅਸੀਂ ਕੋਸ਼ਿਸ਼ ਚੈੱਕ ਕੀਤਾ, ਜਿਹੜੇ ਪੌਦੇ ਇਸ ਤਰ੍ਹਾਂ ਦੇ ਹੋ ਗਏ ਹੋਣ, ਇਹ ਉਹਨਾਂ 'ਤੇ ਫਲਾਵਰ ਡਰੋਪਿੰਗ ਦੀ ਪ੍ਰੋਬਲਮ ਜ਼ਿਆਦਾ ਆਉਂਦੀ ਹੈਗੀ। ਮਤਲਬ ਥੱਲੇ ਤੋਂ ਲੈ ਕੇ ਜੇ ਉੱਪਰ ਤੇ ਕਿਤੇ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਹੋਵੇ ਤੇ ਉਹ ਕਿਤੇ ਨਾ ਕਿਤੇ ਪੌਦੇ ਦੀ ਜਿੱਦਾਂ ਕਹਿ ਦਿੰਦੇ ਇੱਕ ਸਿਹਤ 'ਤੇ ਇਫੈਕਟ ਪਾਉਂਦਾ ਹੈਗਾ।
ਅਤੇ ਤਾਂ ਵੀ ਫਲਾਵਰ ਡਰੋਪਿੰਗ ਜ਼ਿਆਦਾ ਹੁੰਦੀ ਹੈਗੀ ਹੈ। ਅਤੇ ਬਾਕੀ ਹੁਣ ਅੱਜ ਬਾਰਿਸ਼ ਹੋ ਚੁੱਕੀ ਹੈ ਅਤੇ ਪੌਦੇ ਬਾਰਿਸ਼ ਤੋਂ ਬਾਅਦ ਅਸੀਂ ਨੋਟ ਕੀਤਾ ਹੈਗਾ, ਇਹ ਵੈਰਾਈਟੀ ਬਾਰਿਸ਼ ਤੋਂ ਬਾਅਦ ਬਰਡਿੰਗ ਨਵੀਂ ਕੱਢਦੀ ਹੈਗੀ ਆ, ਨਵੇਂ ਬਡਸ ਕੱਢਦੀ ਹੈਗੀ ਆ। ਹੁਣ ਦੇਖਦੇ ਹਾਂ ਉਹ ਕਿੰਨੇ ਕੱਢਦੀ ਹੈਗੀ, ਉਹ ਡਿਪੈਂਡ ਕਰਦਾ ਕਿ ਬੂਟਾ ਕਿਸ ਤਰ੍ਹਾਂ ਦੀ ਰਿਸਪੋਂਡ ਕਰਦਾ ਹੈਗਾ। ਹਰ ਵਾਰ ਅਸੀਂ ਨੋਟ ਕੀਤਾ ਹੈਗਾ। ਦੇਖੋ, ਅੱਜ ਹੀ ਬਾਰਿਸ਼ ਹੋਈ ਹੈਗੀ ਆ। ਆਹ ਦੇਖੋ, ਜਿਹੜੇ ਨਿਕਲਣੇ ਵਾਲੇ ਸੀ ਉਹ ਹੌਲੀ ਹੌਲੀ ਇਸ ਤਰ੍ਹਾਂ ਨਿਕਲਣੇ ਚਾਲੂ ਹੋ ਚੁੱਕੇ ਨੇ। ਮਤਲਬ ਇਹ 2-4 ਦਿਨ ਦੇ ਵਿੱਚ ਵਿੱਚ ਬਾਹਰ ਆ ਜਾਣਗੇ। ਇਹ ਪਤਾ ਨਹੀਂ ਕੁਦਰਤ ਦਾ ਕਿਆ ਨਿਯਮ ਹੈਗਾ। ਅਤੇ ਜਦੋਂ ਬਾਰਿਸ਼ ਹੁੰਦੀ ਹੈਗੀ, ਇਹ ਬੂਟਾ ਉਦੋਂ ਰਿਸਪੋਂਡ ਕਰਦਾ ਹੈਗਾ ਆਪਣੇ ਨਵੇਂ ਬਡ ਕੱਢਣ ਦੇ ਵਿੱਚ, ਨਵੇਂ ਬਡਸ ਕੱਢਦਾ ਹੈਗਾ। ਅਤੇ ਅੱਜ ਫਲਾਵਰਿੰਗ ਵੀ ਹੋਵੇਗੀ, ਠੀਕ ਹੈ ਜੀ, ਔਰ ਫਲਾਵਰ ਕੁਛ ਓਪਨ ਹੋਣਗੇ ਅਤੇ ਮੈਕਸੀਮਮ ਫਲਾਵਰ ਸਾਡੇ ਆਲਰੇਡੀ ਓਪਨ ਹੋ ਚੁੱਕੇ ਆ। ਅਤੇ ਇਹਨਾਂ ਦੇ ਵਿੱਚੋਂ ਵੀ ਹੁਣ ਜਿਹੜੇ ਮੈਨੂੰ ਲੱਗਦਾ ਕਿ ਆਹ ਦੇਖੋ, ਇੱਥੋਂ ਮਤਲਬ ਪਤਾ ਹੀ ਨਹੀਂ, ਇਹ ਕੁਛ ਘੰਟਿਆਂ ਦਾ ਫਰਕ ਹੀ ਹੁੰਦਾ। ਦੇਖੋ, ਪਹਿਲੋਂ ਇਹਨਾਂ 'ਤੇ ਕੁਛ ਨਹੀਂ ਦੀਂਹਦਾ ਸੀ, 1, 2, 3, 4 ਔਰ 5, ਮਤਲਬ ਇਸ ਤਰ੍ਹਾਂ ਇਹ ਹਰ ਲਾਈਨ ਦੇ ਵਿੱਚੋਂ ਇਸ ਤਰ੍ਹਾਂ ਨਿਕਲਦੇ ਨੇ। ਅਤੇ ਆਹ ਦੇਖੋ, ਅੱਜ ਅੱਜ 'ਚ ਹੀ ਫਰਕ ਪੈ ਗਿਆ ਬਾਰਿਸ਼ ਦੇ ਨਾਲ ਹੀ, ਕਿਉਂਕਿ ਕਹਿ ਦਿੰਦੇ ਇੱਕ ਟੈਂਪਰੇਚਰ ਔਰ ਜਿਹੜਾ ਐਨਵਾਇਰਮੈਂਟ ਔਰ ਇਹ ਬਹੁਤ ਵਧੀਆ, ਮਤਲਬ ਇੱਕ ਕਹਿੰਦੇ ਕੀ ਪੁਆਇੰਟ ਹੁੰਦਾ ਇਹ, ਮਤਲਬ ਇਸ 'ਤੇ ਬਹੁਤ ਕੁਛ ਨਿਰਭਰ ਕਰਦਾ ਹੈਗਾ। ਕਿਉਂਕਿ ਜ਼ਿਆਦਾ ਗਰਮੀ ਵੀ ਪਵੇ ਤਾਂ ਪੌਦੇ ਨੂੰ ਪ੍ਰੋਬਲਮ ਆਉਣੀ ਹੈਗੀ ਆ, ਅਤੇ ਜ਼ਿਆਦਾ ਸਰਦੀ ਵੀ ਹੋਵੇ ਤਾਂ ਜ਼ਿਆਦਾ ਪੌਦੇ ਨੂੰ ਪ੍ਰੋਬਲਮ ਆਉਣੀ ਹੈਗੀ। ਅਤੇ ਇਸ ਕਰਕੇ ਆਹ ਦੇਖੋ, ਇੱਥੋਂ ਨਿਕਲਣਾ ਚਾਲੂ ਹੋਣਾ। ਆਹ ਦੇਖੋ, ਆਹ ਵੀ ਬਾਹਰ ਆ ਗਿਆ, ਆਹ ਵੀ ਬਾਹਰ ਆ ਗਿਆ, ਆਹ ਵੀ ਆ। ਮਤਲਬ ਗਰਮੀ ਕਰਕੇ ਵੀ ਕੁਛ ਬਰਡ ਇੱਦਾਂ ਦੇ ਆ ਕਿ ਜਿਹੜੇ ਬਾਹਰ ਨਹੀਂ ਆ ਪਾਉਂਦੇ ਹੈਗੇ, ਨਹੀਂ ਬਾਹਰ ਆਉਂਦੇ। ਇਹ ਚੀਜ਼ਾਂ ਬਹੁਤ ਇਫੈਕਟ ਪਾਉਂਦੀਆਂ ਹੈਗੀਆਂ ਸਾਡੇ ਡਰੈਗਨ ਦੇ ਬਾਗ ਨੂੰ। ਅਤੇ ਓਵਰਆਲ ਅਸੀਂ ਜਿਹੜੀ ਗਰੋਥ ਤੋਂ ਸੰਤੁਸ਼ਟ ਹੈਗੇ ਆ। ਦੇਖੋ ਜੀ, 1, 2, 3, 4, 5, 6, 7, ਇਹ ਹੌਲੀ ਹੌਲੀ ਇਹ ਸਭ ਇਹ ਬਾਹਰ ਨਿਕਲਣੇ ਆ। ਦੇਖੋ, ਆਹ ਫਰੂਟਿੰਗ, ਇਹ ਜਿਹੜੇ ਇੱਥੋਂ 2, 3 ਇਹ ਬਰਡ ਨਿਕਲਣੇ ਵਾਲੇ ਆ। ਪਤਾ ਨਹੀਂ ਵੀਡੀਓ ਦੇ ਵਿੱਚ ਦਿਖਦੇ ਹੋਣਗੇ, ਬਟ ਆਹ ਦੇਖੋ। ਅਤੇ ਕਿਉਂਕਿ ਮੇਰਾ ਫੋਕਸ ਪੂਰਾ ਹੁਣ ਡਰੈਗਨ ਫਰੂਟ 'ਤੇ ਹੀ ਹੈਗਾ, ਕਿਉਂਕਿ ਅਸੀਂ ਕਿਤੇ ਨਾ ਕਿਤੇ ਪੂਰਾ ਡਿਪੈਂਡ ਮੈਂ ਇਸ 'ਤੇ ਹਾਂ ਫਿਲਹਾਲ, ਕਿਉਂਕਿ ਜਿੰਨੀ ਇਨਵੈਸਟਮੈਂਟ ਕੀਤੀ ਸੀ ਸਾਰੀ ਇਸ ਸਾਲ ਦੇ ਵਿੱਚ ਮੈਨੂੰ ਇਸ ਦੀ ਆਊਟਪੁੱਟ ਮੈਨੂੰ ਇਹਦੇ ਵਿੱਚ ਪਤਾ ਲੱਗਣੀ ਆ। ਡੇ ਬਾਈ ਡੇ ਤਾਂ ਇਹ ਇਨਕਰੀਜ਼ ਹੋਏਗੀ, ਬਟ ਹੁਣ ਫਿਲਹਾਲ ਇਸ ਵਾਰ ਅਸੀਂ ਮਤਲਬ ਦੂਸਰੇ ਸਾਲ ਦਾ ਟਰਾਇਲ ਸਾਡਾ ਜਿਹੜਾ ਕੀ ਇਹਨੂੰ ਕਹਿ ਦਿੰਦੇ ਇਨਕਮ ਬੋਲ ਦਈਏ ਜਾਂ ਪ੍ਰੋਡਕਸ਼ਨ ਬੋਲ ਦਈਏ, ਉਹ ਇਸ ਸਾਲ ਅਸੀਂ ਮਤਲਬ ਵਧੀਆ ਪ੍ਰੋਡਕਸ਼ਨ ਦੇ ਆਪਾਂ ਕਾਮਨਾ ਕਰਦੇ ਹੈਗੇ ਹਾਂ। ਚਲੋ ਰੱਬ ਨੇ ਚਾਹਿਆ ਤਾਂ ਅਸੀਂ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੋਵਾਂਗੇ। ਅਤੇ ਜੇ ਹੋਰ ਕਿਸੇ ਕਿਸਾਨ ਭਰਾ ਨੂੰ ਡਰੈਗਨ ਫਰੂਟ ਦੇ ਰਿਗਾਰਡਿੰਗ ਕੋਈ ਵੀ ਇਨਫੋਰਮੇਸ਼ਨ ਚਾਹੀਦੀ ਹੋਵੇ, ਕੋਈ ਵੀ ਹੈਲਪ ਚਾਹੀਦੀ, ਅਸੀਂ 24 ਘੰਟੇ ਅਸੀਂ ਉਪਲਬਧ ਹੈਗੇ ਹਾਂ ਅਤੇ ਕਿਸੇ ਵੀ ਵੇਲੇ ਤੁਸੀਂ ਕਾਲ ਕਰ ਸਕਦੇ ਆ। ਅਸੀਂ ਜਿੰਨੀ ਕੁ ਸਾਨੂੰ ਨੌਲੇਜ ਹੈਗੀ ਆ, ਅਸੀਂ ਜ਼ਰੂਰ ਸ਼ੇਅਰ ਕਰਾਂਗੇ ਅਤੇ ਅਸੀਂ ਕੋਸ਼ਿਸ਼ ਕਰਦੇ ਰਹੀਦੇ ਵੱਧ ਤੋਂ ਵੱਧ ਆਦਮੀ ਜਿਹੜੇ ਫਾਰਮਰ ਹੈਗੇ ਆ ਜਾਂ ਕਿਸਾਨ ਭਰਾ ਨਵੇਂ ਵੀ ਹੈਗੇ ਆ, ਉਹ ਵਿਦੇਸ਼ਾਂ ਨੂੰ ਜਾਣ ਦੀ ਬਜਾਏ ਇੱਥੇ ਹੀ ਆਪਣਾ ਕੰਮ ਸੈੱਟ ਕਰਨ ਤਾਂ ਸਾਨੂੰ ਬਹੁਤ ਖੁਸ਼ੀ ਹੋਵੇਗੀ। ਠੀਕ ਹੈ ਜੀ। ਅਤੇ ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਕਿ ਜਿਹੜੇ ਆਪਾਂ 20-25 ਲੱਖ ਰੁਪਇਆ ਲਾ ਕੇ ਯੂਰਪ ਨੂੰ ਜਾਣਾ ਹੈਗਾ ਜਾਂ ਘਰ ਤੋਂ ਦੂਰ ਜਾਣਾ, ਆਪਣੇ ਵਤਨ ਤੋਂ ਦੂਰ ਜਾਣਾ, ਆਪਣੀ ਮਿੱਟੀ ਤੋਂ ਦੂਰ ਜਾਣਾ ਹੈਗਾ, ਅਤੇ ਇੱਥੇ ਹੀ ਕੰਮ ਸੈੱਟ ਕਰਕੇ ਅਸੀਂ ਆਪਣੀ ਮਿੱਟੀ ਦੇ ਨਾਲ ਜੁੜੇ ਰਹਿ ਸਕਦੇ ਹਾਂ, ਆਪਣੇ ਘਰ ਪਰਿਵਾਰ ਦੇ ਨਾਲ ਜੁੜੇ ਰਹਿ ਸਕਦੇ ਹਾਂ। ਅਤੇ ਆਸ ਕਰਦਾ ਤੁਹਾਨੂੰ ਇਹ ਦਿੱਤੀ ਗਈ ਇਨਫੋਰਮੇਸ਼ਨ ਵਧੀਆ ਲੱਗੀ ਹੋਏਗੀ। ਅਤੇ ਜੇ ਕਿਸੇ ਵੀ ਫਾਰਮਰ ਨੂੰ, ਕਿਸੇ ਵੀ ਕਿਸਾਨ ਭਰਾ ਨੂੰ ਡਰੈਗਨ ਫਰੂਟ ਦੇ ਰਿਗਾਰਡਿੰਗ ਕੋਈ ਵੀ ਇਨਫੋਰਮੇਸ਼ਨ ਚਾਹੀਦੀ ਹੈ, ਮੇਰਾ ਕੰਟੈਕਟ ਨੰਬਰ ਹੈਗਾ 90412 47871 ਅਤੇ ਗੂਗਲ 'ਤੇ ਇਹਦੀ ਲੋਕੇਸ਼ਨ ਵੀ ਮਿਲ ਜਾਏਗੀ। Saini Dragon Fruit Farm ਦੇ ਨਾਂ 'ਤੇ ਇਹ ਗੂਗਲ 'ਤੇ ਇਹਦੀ ਲੋਕੇਸ਼ਨ ਉਪਲਬਧ ਹੈਗੀ ਆ। ਅਤੇ ਬੇਝਿਜਕ ਕੋਈ ਵੀ ਭਰਾ ਕਾਲ ਕਰ ਸਕਦਾ ਹੈਗਾ। ਅਸੀਂ ਕੋਸ਼ਿਸ਼ ਕਰਾਂਗੇ ਕਿ ਹਰ ਭਰਾ ਦੀ ਕਾਲ ਦਾ ਜਵਾਬ ਔਰ ਕਮੈਂਟ ਦਾ ਜਵਾਬ ਦੇ ਸਕੀਏ।
ਠੀਕ ਹੈ ਜੀ। ਕਦੇ ਕਦੇ ਹੁੰਦਾ ਟਾਈਮ ਥੋੜ੍ਹਾ ਬਿਜ਼ੀ ਹੁੰਦਾ ਸਾਡਾ, ਤੇ ਫਿਰ ਵੀ ਜੇ ਕੋਈ ਵੀ ਆਦਮੀ ਦਾ ਕੰਟੈਕਟ ਫੋਨ ਨੰਬਰ, ਫੋਨ ਕਦੀ ਕਦੀ ਨਹੀਂ ਵੀ ਰਿਪਲਾਈ ਕਰ ਹੁੰਦਾ, ਤੇ WhatsApp 'ਤੇ ਮੈਸੇਜ ਜ਼ਰੂਰ ਛੱਡ ਦੇਵੇ ਤੇ ਅਸੀਂ ਜ਼ਰੂਰ ਕਾਲ ਕਰਾਂਗੇ ਉਹਨਾਂ ਨੂੰ। ਸਾਨੂੰ ਮਾਣ ਮਹਿਸੂਸ ਹੋਏਗਾ ਕੋਈ ਵੀ ਫਾਰਮਰ ਸਾਨੂੰ ਸਲਾਹ ਵਾਸਤੇ ਫੋਨ ਕਰੇ ਜਾਂ ਕੋਈ ਵੀ ਇਨਫੋਰਮੇਸ਼ਨ ਲੈਣ ਲਈ, ਮੈਨੂੰ ਬਹੁਤ ਚੰਗਾ ਲੱਗਦਾ ਹੈਗਾ, ਕਿਉਂਕਿ ਮੇਰਾ ਨੇਚਰ ਹੈਗਾ ਇਨਫੋਰਮੇਸ਼ਨ ਗੇਨ ਕਰੋ ਔਰ ਅੱਗੇ ਸਪਰੈਡ ਕਰੋ। ਮਤਲਬ ਜਿੱਦਾਂ ਕਹਿ ਦਿੰਦੇ ਸਰਸ ਇਨਫੋਰਮੇਸ਼ਨ ਜਾਂ ਪੜ੍ਹਾਈ ਨੂੰ ਜਾਂ ਸਿੱਖਿਆ ਨੂੰ ਜਾਂ ਨੌਲੇਜ ਨੂੰ ਜਿੰਨਾ ਵੰਡਿਆ ਜਾਵੇ, ਉਨਾ ਉਹਦਾ ਵਿਸਤਾਰ ਹੁੰਦਾ ਹੈਗਾ। ਤੇ ਉਸੇ ਹੀ ਮੈਂ ਸਿਧਾਂਤ 'ਤੇ ਚੱਲ ਰਿਹਾ ਤੇ ਜਿੰਨੀ ਕੁ ਨੌਲੇਜ ਮੈਨੂੰ ਹੈਗੀ ਆ, ਮੈਂ ਆਪਣੀ ਨੌਲੇਜ ਜ਼ਰੂਰ ਸ਼ੇਅਰ ਕਰਦਾ ਹੈਗਾ ਜਿੰਨੇ ਵੀ ਭਰਾਵਾਂ ਦੇ ਨਾਲ ਹੈਗਾ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ।